ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਰਾਤ ਵਾਲੀ ਜਗ੍ਹਾ ਤੇ ਖੜੇ ਹਾਂ। ਆਪਾਂ ਸਿੰਘੋ ਕੇ ਪਿੰਡ ਜਿਹੜਾ ਧਰਮ ਪ੍ਰਕਾਸ਼ ਚੌਂਕੀ BSF ਦੀ ਜਿਹੜੀ ਉੱਥੇ ਖੜੇ ਆ। ਰਾਤੀ ਮੈਂ ਆਪਣੀ ਸਾਰੀ ਸੰਗਤ ਨਾਲ ਵਾਅਦਾ ਕਰਕੇ ਗਿਆ ਸੀ ਕਿ ਮੈਂ ਸਵੇਰੇ BSF ਨਾਲ ਗੱਲ ਕਰਕੇ ਆਪਾਂ ਇਹਦਾ ਹੱਲ ਕੱਢਾਂਗੇ ਤੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਸਵੇਰੇ ਤੁਹਾਡੇ ਕੋਲ ਆਊਂਗਾ ਤੇ ਮੈਂ DC ਸਾਹਿਬ ਨੂੰ ਨਾਲ ਲੈ ਕੇ, SDM ਸਾਹਿਬ ਨੂੰ, ਸਾਰੇ ਅਫਸਰਾਂ ਨੂੰ ਨਾਲ ਲੈ ਕੇ ਆਇਆ ਕਿਉਂਕਿ ਇਹ ਬੜਾ ਇਸ਼ੂ ਆ। ਮੈਂ BSF ਨਾਲ ਰਾਤ 12 ਵਜੇ ਤੱਕ ਲੱਗਾ ਰਿਹਾ, ਬੜੇ ਅਫਸਰਾਂ ਨਾਲ ਮੇਰੀ ਗੱਲ ਹੋਈ ਔਰ ਕਿਸੇ ਨੇ ਵੀ ਇਹ ਨਹੀਂ ਮੰਨਿਆ ਕਿ ਅਸੀਂ ਤੁਹਾਨੂੰ, ਮੈਂ ਉਹਨਾਂ ਨੂੰ ਕਿਹਾ ਸੀ ਸਾਨੂੰ 2-2.5 ਫੁੱਟ ਰਸਤਾ ਦੇ ਦਿਓ ਕੰਡਿਆਂ ਵਾਲੀ ਤਾਰ ਤੋਂ। ਮੈਂ ਸਮਝਦਾ ਦੇਸ਼ ਦੀ ਸੁਰੱਖਿਆ ਦਾ ਇਸ਼ੂ ਆ, ਬਹੁਤ ਵੱਡਾ ਇਸ਼ੂ ਆ, ਪਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਸਾਡੇ 10 ਪਿੰਡ ਜਿਹੜੇ ਰੁੜ ਜਾਣੇ ਆ ਜੇ ਸਾਡਾ ਇਹ ਬੰਨ ਚੰਗੀ ਤਰ੍ਹਾਂ ਨਾ ਵੱਜਾ ਤੇ। ਪਰ ਸਾਨੂੰ BSF ਨੇ ਪਰਮਿਸ਼ਨ ਨਹੀਂ ਦਿੱਤੀ, ਤਾਂ ਹੀ ਆਪਾਂ ਹੁਣ ਬਹੁਤ ਔਖੇ ਹੋ ਕੇ ਉੱਪਰ ਦੀ ਤਾਰ ਦੇ, ਕੰਡਿਆਂ ਵਾਲੀ ਤਾਰ ਦੇ ਉੱਪਰ ਦੀ ਆਪਾਂ ਜਿਹੜਾ ਕੰਮ ਕਰ ਰਹੇ ਹਾਂ। ਸੋ ਮੇਰੀ ਬੇਨਤੀ ਆ ਕਿ ਜਿਹੜੇ punjab ਦੇ ਵਿੱਚ ਦੇਖੋ ਸਾਡੇ ਲਈ ਕੋਈ ਪਾਰਟੀ ਨਹੀਂ, ਅਸੀਂ ਤੇ ਪਈ ਅਜਨਾਲੇ ਵਾਲੇ ਤੇ ਉੱਜੜ ਗਏ। ਸਾਡੀ ਤੇ ਜਿਹੜਾ ਬਾਂਹ ਫੜੂ ਅਸੀਂ ਹਰ ਇੱਕ ਨੂੰ ਜੀ ਆਇਆਂ ਕਹਿੰਦੇ ਹਾਂ। ਅਸੀਂ ਤਾਂ ਕਹਿੰਦੇ ਹਾਂ ਸਾਨੂੰ ਬਚਾਓ। ਅਸੀਂ ਤਾਂ ਦੇਖੋ ਫੇਰ ਦੁਬਾਰਾ ਜਿਹੜੇ ਮਤਲਬ ਭਾਰਤੀ ਜਨਤਾ ਪਾਰਟੀ ਦੇ punjab 'ਚ ਲੀਡਰ ਨੇ, ਅਸ਼ਵਨੀ ਜੀ ਪ੍ਰਧਾਨ ਨੇ, ਸੁਨੀਲ ਜਾਖੜ ਜੀ ਪ੍ਰਧਾਨ ਨੇ, ਕੈਪਟਨ ਅਮਰਿੰਦਰ ਸਿੰਘ ਜੀ ਵੱਡੇ ਲੀਡਰ ਨੇ ਉਹਨਾਂ ਦੇ, ਇਹਨਾਂ ਸਾਰੇ ਲੀਡਰਾਂ ਨੂੰ ਕਹਿਣਾ ਚਾਹੁੰਦੇ ਬਈ ਸਾਨੂੰ ਕੇਂਦਰ ਕੋਲੋਂ, ਕਿਉਂਕਿ ਸਾਰੇ ਅਫਸਰਾਂ ਨੇ ਮੈਨੂੰ ਜਵਾਬ ਦੇ ਦਿੱਤਾ ਵੀ ਕੇਂਦਰ ਨਾਲ ਗੱਲ ਕਰੋ ਜੀ, ਉੱਤੇ ਗ੍ਰਹਿ ਮੰਤਰਾਲੇ ਨਾਲ ਗੱਲ ਕਰੋ, ਅਸੀਂ ਗੇਟ ਤਾਂ ਦੇ ਸਕਦੇ ਹਾਂ। ਸਰ ਮੇਰੀ ਇਹਨਾਂ ਨੂੰ ਸਭ ਨੂੰ ਬੇਨਤੀ ਆ, ਇੱਥੋਂ ਤੱਕ ਕਿ ਮੈਂ ਕਹੂੰਗਾ ਕਿ ਯਾਰ ਅਸੀਂ ਫਸੇ ਹਾਂ, ਬਾਰਡਰ ਤੇ ਹਾਂ। ਮੈਂ ਤਾਂ punjab ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਸਾਡੀ ਆਵਾਜ਼ ਚੁੱਕੋ ਯਾਰ। ਸਾਡੀ ਸੁਖਬੀਰ ਬਾਦਲ ਜੀ ਨੂੰ ਵੀ ਕਹੂੰਗਾ, ਉਹ ਵੀ ਆਏ ਸੀਗੇ ਸਾਡੇ ਇੱਥੇ ਹੁਣੇ ਹੀ ਹੋ ਕੇ ਗਏ 2-4 ਦਿਨ ਪਹਿਲਾਂ। ਸਭ ਨੂੰ ਮੇਰੀ ਬੇਨਤੀ ਹੈ, ਚਾਹੇ ਜਾਖੜ ਜੀ ਨੇ, ਅਸ਼ਵਨੀ ਜੀ ਨੇ, ਬਾਜਵਾ ਜੀ ਨੇ, ਸੁਖਬੀਰ ਬਾਦਲ ਜੀ ਨੇ, ਯਾਰ BSF ਨੇ ਸਾਨੂੰ 2-2.5 ਫੁੱਟ ਰਸਤਾ ਨਹੀਂ ਦਿੱਤਾ। ਸਾਡਾ ਰਿਸਕ ਇਹ ਹੈ ਕਿ ਇਹ ਜੇ ਬੰਨ ਟੁੱਟ ਗਿਆ, ਜੇ ਜਿੱਥੇ ਮੈਂ ਖੜਾ ਜੇ ਇੱਥੋਂ ਤੁਸੀਂ ਬੰਨ ਟੁੱਟ ਗਿਆ ਤੇ ਆ 10 ਪਿੰਡ ਜਿਹੜੇ ਆ ਇਹ ਵਨ ਸਭ ਡੁੱਬ ਜਾਣਗੇ, ਸਭ ਬਰਬਾਦ ਹੋ ਜਾਣਗੇ। ਸਾਡੇ 10 ਪਿੰਡਾਂ ਨੂੰ ਬਚਾਉਣ ਲਈ ਤੁਸੀਂ ਸਾਡੀ ਬਾਂਹ ਫੜੋ ਜਾਂ ਤੁਹਾਨੂੰ ਬਸ ਇੰਨੀ ਬੇਨਤੀ ਕਰਨੀ ਆ, ਕੋਈ ਪਾਰਟੀਬਾਜ਼ੀ ਨਹੀਂ, ਕੋਈ ਸਿਆਸਤ ਨਹੀਂ, ਕੋਈ ਜੋ ਯਾਰ ਮਰਜ਼ੀ ਕਰ ਲਓ ਸਾਨੂੰ, ਜੋ ਕਰਨਾ ਮਖੌਲ ਕਰ ਲਓ, ਟਿੱਚਰਾਂ ਕਰ ਲਓ, ਜੋ ਮਰਜ਼ੀ ਕਰ ਲਓ, ਬਸ ਸਾਡਾ ਯਾਰ ਮਾਮਲਾ ਹੱਲ ਕਰ ਦਿਓ। ਸਾਨੂੰ ਕਹੋ ਕੇਂਦਰ ਨੂੰ, ਮੈਂ ਤਾਂ ਆਪਣੇ ਸੀਐਮ ਸਾਹਿਬ ਨੂੰ ਵੀ ਕੱਲ੍ਹ ਕਿਹਾ ਸੀ ਕਿ ਕੇਂਦਰ ਨੂੰ ਕਹੋ ਜੀ ਕਿ ਸਾਨੂੰ ਇੱਥੋਂ ਰਸਤਾ ਦੇ ਦੇਣ। ਅਸੀਂ ਆਪਣੇ ਸਾਰੇ ਲੋਕ ਆ ਵੇਖੋ ਲੱਗੇ ਆ, ਸਾਰੇ ਪਿੰਡਾਂ ਦੇ ਲੋਕ ਵਿਚਾਰੇ ਆਏ ਚਿੰਤਤ ਨੇ ਕਿ ਅਸੀਂ ਰੁੜ ਜਾਂਗੇ, ਸਾਰੇ ਲੱਗੇ ਆ ਵਿਚਾਰੇ ਕਿ ਅਸੀਂ ਕੰਮ ਕਰ ਲਾਂਗੇ, ਸਾਨੂੰ ਕੁਛ ਨਹੀਂ ਚਾਹੀਦਾ, ਅਸੀਂ ਕੰਮ ਕਰਾ ਲਾਂਗੇ punjab ਸਰਕਾਰ ਵੱਲੋਂ। ਆ ਲੱਗੇ ਆ ਸਾਡੇ ਬੰਦੇ ਲੱਗੇ ਆ, ਬਸ ਸਾਨੂੰ ਇੱਕ ਰਸਤਾ ਚਾਹੀਦਾ 3-4 ਫੁੱਟ ਦਾ, ਕੰਡਿਆਂ ਵਾਲੀ ਤਾਰ ਦਾ। ਇਹ ਮੈਨੂੰ ਪਤਾ ਕਿਉਂਕਿ ਬੀਐਸਐਫ ਦੇ ਵੱਡੇ ਵੱਡੇ ਅਫਸਰਾਂ ਨੇ ਮੈਨੂੰ ਰਾਤੀ ਕਹਿ ਦਿੱਤਾ ਜੀ ਹੋਮ ਮਿਨਿਸਟਰੀ ਨਾਲ ਗੱਲ ਕਰੋ। ਸੋ ਮੈਂ ਤਾਂ ਹੋਮ ਮਿਨਿਸਟਰੀ ਨਾਲ ਕਰ ਨਹੀਂ ਸਕਦਾ, ਮੇਰੀ ਇੰਨੀ ਪਹੁੰਚ ਨਹੀਂ। ਬੀਜੇਪੀ ਵਾਲੇ ਲੀਡਰਾਂ ਨੂੰ ਬੇਨਤੀ ਆ, ਜਾਖੜ ਸਾਹਿਬ ਮੇਰੀ ਗੱਲ ਸੁਣਦੇ ਹੋਣਗੇ, ਅਸ਼ਵਨੀ ਜੀ ਮੇਰੀ ਗੱਲ ਸੁਣਦੇ ਹੋਣਗੇ, ਜੇ ਕੈਪਟਨ ਅਮਰਿੰਦਰ ਸਿੰਘ ਹੋਣੀ ਵੀ ਅੱਜ ਕੱਲ੍ਹ ਬੀਜੇਪੀ ਦੇ ਲੀਡਰ, ਉਹ ਮੇਰੀ ਗੱਲ ਸੁਣਦੇ ਹੋਣਗੇ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਸੁਣਦੇ ਹੋਣਗੇ, ਸੁਖਬੀਰ ਜੀ ਸੁਣਦੇ ਹੋਣਗੇ। ਸਭ ਨੂੰ ਬੇਨਤੀ ਆ ਯਾਰ ਪਾਰਟੀ ਪੂਰਟੀ ਛੱਡ ਦਿਓ, ਸਾਨੂੰ ਮਤਲਬ ਜਿਹੜਾ ਸਾਡਾ ਮਸਲਾ ਹੱਲ ਕਰਕੇ ਦਿਓ, ਸਾਨੂੰ ਪਰਮਿਸ਼ਨ ਦਵਾ ਦਿਓ, ਅਸੀਂ ਬੰਨ ਬੁੰਨ ਆਪਣਾ ਪੱਕਾ ਆਪੇ ਕਰ ਲਾਂਗੇ, ਆਪੇ ਆਪਣਾ ਜਿਹੜਾ ਮੁੱਦਾ ਜਿਹੜਾ ਹੱਲ ਕਰ ਲਾਂਗੇ। ਬਸ 3-4 ਫੁੱਟ ਦਾ ਸਾਨੂੰ ਰਸਤਾ ਜਿਹੜਾ ਉਹ ਬੀਐਸਐਫ ਦੇ ਕੋਲੋਂ ਦਵਾ ਦਿਓ। ਬਸ ਇਹ ਬੇਨਤੀ ਕਰਨੀ ਆ। ਸਾਰੇ ਭਰਾ ਜਿਨ੍ਹਾਂ ਦੀਆਂ ਜ਼ਮੀਨਾਂ ਡੁੱਬ ਜਾਣੀਆਂ, ਜਿਨ੍ਹਾਂ ਦੇ ਘਰ ਡੁੱਬ ਜਾਣੇ, ਮੇਰੇ ਨਾਲ ਖੜੇ ਆ। ਸੋ ਮੇਰੀ ਹੱਥ ਜੋੜ ਕੇ ਇੱਕ ਵਾਰ ਸਭ ਲੀਡਰਾਂ ਨੂੰ ਬੇਨਤੀ ਆ, ਕੇਂਦਰ ਸਰਕਾਰ ਨੂੰ ਬੇਨਤੀ ਆ, ਬੀਐਸਐਫ ਦੇ ਡੀਜੀਪੀ ਨੂੰ ਬੇਨਤੀ ਆ ਕਿ ਸਰ ਸਾਡੇ ਵੱਲ ਧਿਆਨ ਦਿਓ। ਸਾਨੂੰ ਪੈਸਾ ਤੇ ਕੋਈ ਨਹੀਂ ਦਿੱਤਾ, ਅਸੀਂ 2000 ਕਰੋੜ ਰੁਪਈਆ ਮੰਗਦੇ ਸੀ, ਉਹ ਤਾਂ ਸਾਨੂੰ ਦਿੱਤਾ ਨਹੀਂ। ਤੁਸੀਂ 2 ਫੁੱਟ ਰਸਤਾ ਦੇ ਦਿਓ ਕੰਡਿਆਂ ਵਾਲੀ ਤਾਰ ਦਾ, ਅਸੀਂ ਆਪਣੇ ਪਿੰਡਾਂ ਨੂੰ ਬਚਾ ਲਈਏ, ਇੰਨਾ ਕੰਮ ਹੀ ਕਰ ਦਿਓ। ਅਸੀਂ ਤੇ ਨਾਲੇ ਵਾਲੇ ਵੱਖਰੀ ਗ੍ਰਾਂਟ ਮੰਗਦੇ ਆ, ਉਹ ਨਹੀਂ ਦਿੱਤਾ, ਕੁਝ ਨਹੀਂ ਦਿੱਤਾ, ਜੋ ਦੇ ਰਹੀ ਹੈ punjab ਸਰਕਾਰ ਦੇ ਰਹੀ ਹੈ। ਸੋ ਸੈਂਟਰ ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ, ਬਸ ਆਹ ਰਸਤਾ ਹੀ ਦੇ ਦਿਓ ਯਾਰ, ਤੁਹਾਡਾ ਹੀ ਕੀ ਕਹਿੰਦੇ ਆ, ਤੁਹਾਡਾ ਅਰਦਾਸ ਕਰਾ ਕੇ ਆਵਾਂਗੇ ਕਿ ਕੇਂਦਰ ਸਰਕਾਰ ਨੇ ਬੜਾ ਪਵਿੱਤਰ ਕੰਮ ਕੀਤਾ। ਇਸ ਕਰਕੇ ਥੋੜ੍ਹਾ ਸਾਨੂੰ ਰਸਤਾ ਦਵਾ ਦਿਓ, ਤੁਹਾਨੂੰ ਬੇਨਤੀ ਕਰਨੀ ਆ, ਕਿਉਂਕਿ ਇਹ ਸਾਡਾ ਮੁੱਦਾ ਬੜਾ ਸੀਰੀਅਸ ਆ। ਅੱਜ ਜਿੱਥੇ ਅਸੀਂ ਖੜ੍ਹੇ ਆ, ਇਹ ਧੁੱਸੀ ਬੰਨ ਦੇ ਥੱਲੇ ਪਾਣੀ ਜਿਹੜਾ ਵੜਿਆ, ਪਤਾ ਨਹੀਂ ਕਦੋਂ ਪਿੱਛੋਂ ਵੇਖ ਸਕਦੇ ਹੋ ਤੁਸੀਂ ਕਿੱਡੇ ਜ਼ੋਰ ਦੀ ਪਾਣੀ ਆ, ਪਤਾ ਨਹੀਂ ਕਦੋਂ ਪਾਣੀ ਦੀ ਧੱਕ ਲੱਗ ਗਈ ਤੇ ਇਹਨੇ ਸਭ ਕੁਝ ਰੋੜ ਕੇ ਲੈ ਜਾਣਾ। ਸੋ ਮੈਂ ਇਹ ਬੇਨਤੀ ਕਰਨ ਆਇਆ ਸੀ। ਬਾਕੀ ਮੈਂ ਇਹਨਾਂ ਸਾਰੇ ਪਿੰਡਾਂ ਨੂੰ ਕਿਹਾ ਕਿ ਅਸੀਂ ਨਾਲ ਆ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨਾਲ ਆ, ਅਸੀਂ ਇਹਨਾਂ ਦੇ ਨਾਲ ਆ, ਭਾਵੇਂ ਜੋ ਮਰਜ਼ੀ ਹੋਵੇ ਜੀ, ਜਿੰਨੇ ਜੋਗੇ ਆ ਅਸੀਂ ਰਾਤ ਦਿਨ ਅੱਧੀ ਰਾਤ ਆਵਾਜ਼ ਦੇਣਗੇ, ਅੱਧੀ ਰਾਤ ਇੱਥੇ ਆ ਜਾਂਗੇ। ਜਦੋਂ ਵੀ ਕਹਿਣਗੇ ਕਿਆ ਕਰਦੇ ਹੋ, ਉਸੇ ਲਈ ਕਰ ਦਿਆਂਗੇ। ਸਮਝਦੇ ਕਿ ਗੱਲ? ਬਸ ਤੁਸੀਂ ਸਾਨੂੰ ਯਾਰ ਥੋੜ੍ਹਾ ਜਿਹਾ ਰਸਤਾ ਦਵਾ ਦਿਓ ਕੰਡਿਆਂ ਵਾਲੀ ਤਾਰ ਦਾ, ਇਹ ਤੁਹਾਨੂੰ ਬੇਨਤੀ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੁਹਾਡੇ ਥਰੂ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਡੀ punjab ਸਰਕਾਰ ਦੀ ਪੂਰੀ ਪੂਰੀ ਬਾਂਹ ਫੜੀ ਜਾਏ। ਬਿਲਕੁਲ ਇਹ ਨਹੀਂ ਵੀ ਉਹਨੂੰ ਟਾਲਿਆ ਨਾ ਜਾਏ। ਜਿਹੜੇ ਸਾਡੇ ਮੰਤਰੀ ਸਾਹਿਬ ਜਾ ਕੇ ਕਿਤੇ ਵੀ ਗੱਲ ਰੱਖਦੇ ਨੇ, ਉਹ ਸੱਚੀ ਬਿਲਕੁਲ 100% ਸੱਚੀ ਕਰਦੇ ਆ। ਆਹ ਵੇਖ ਲਓ, 10 ਪਿੰਡਾਂ ਦੀ ਜ਼ਮੀਨ ਆ ਜਿਹੜੀ, ਤੇ 10 ਪਿੰਡਾਂ ਦੇ ਜ਼ਿਮੀਂਦਾਰ ਨੇ ਇੱਥੇ। ਤੇ ਜਿਹੜੇ ਅੱਜ ਮੰਤਰੀ ਸਾਹਿਬ ਨੂੰ ਅਸੀਂ ਧੰਨਵਾਦ ਕਰਦੇ ਹਾਂ ਵੀ ਰਾਤੀ ਵੀ ਸਾਡੀ ਬਾਤ ਤੇ ਪੁੱਛਣ ਆਏ ਨੇ।
ਆਪਣੇ ਕਹਿੰਦੇ ਨੇ ਵੀ ਔਖੇ ਵੇਲੇ ਸਾਥ ਛੱਡਦੇ, ਪਰ ਸਾਡਾ ਮੰਤਰੀ ਸਾਹਿਬ ਨੇ ਸਾਥ ਨਹੀਂ ਛੱਡਿਆ, ਜ਼ੀਰੋ ਲਾਈਨ ਤੱਕ ਪਹੁੰਚੇ ਆ। ਆਪਾਂ ਸੈਂਟਰ ਸਰਕਾਰ ਨੂੰ ਆਪਣੀ ਸਰਕਾਰ ਦੇ ਰਾਹੀਂ ਅਸੀਂ ਕਹਿਣਾ ਚਾਹੁੰਦੇ ਆ ਵੀ ਸਾਡੀ ਜਿਹੜੀ ਆ ਕੰਡਿਆਂ ਵਾਲੀ ਤਾਰ ਹੈ, ਇਹਦੇ ਨਾਲੋਂ ਜਿਹੜਾ ਰਾਵੀ ਦਾ ਨੱਕਾ ਜਿਹੜਾ ਰੈਸ਼ ਦੇ ਵਿੱਚ ਆ ਰਿਹਾ, ਇਹਨੂੰ ਖੋਲ੍ਹਣ ਦੀ ਸਾਨੂੰ ਇਜਾਜ਼ਤ ਦੇਣ, ਸਾਡੇ ਮੰਤਰੀ ਸਾਹਿਬ ਨੂੰ ਹੁਕਮ ਦੇਣ ਵੀ ਇਹ ਜਿਹੜੀ ਆ ਤਾਰ ਜਿਹੜੀ ਆ ਉਹ ਪਰੇ ਹਟਾ ਦੇਣ। ਤੇ ਕਿਉਂਕਿ ਸਾਡੀ ਜਿੰਨੀ ਆਬਾਦੀ ਹੈਗੀ ਆ, ਇਹ ਨਹੀਂ ਆ ਜੀ ਜੇ ਸਾਡੀ 100 ਏਕੜ ਜ਼ਮੀਨ ਖਰਾਬ ਹੋ ਜਾਂਦੀ ਹੈ ਤੇ ਇਹਦੇ ਵਿੱਚ ਬੱਚੇ ਵੀ ਰੁੜਨ ਦਾ ਖਤਰਾ ਇੱਥੋਂ ਤੱਕ ਪੈਦਾ ਹੋ ਜਾਂਦਾ ਇਹਨਾਂ ਪਿੰਡਾਂ ਤੇ, ਕਿਉਂਕਿ ਅਸੀਂ ਨਿਕਲ ਨਹੀਂ ਸਕਦੇ ਕਿਸੇ ਵੀ। ਅਸੀਂ ਇਸ ਕਰਕੇ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਪੰਜਾਬ ਸਰਕਾਰ ਸਾਡੀ ਆਪਣੀ ਸਰਕਾਰ ਹੈ ਤੇ ਸੈਂਟਰ ਸਰਕਾਰ ਨੂੰ ਇਹ ਅਸੀਂ ਸਾਰੇ ਪਾਸਿਓਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜੋ ਮੰਤਰੀ ਸਾਹਿਬ ਕਹਿ ਰਹੇ ਨੇ ਉਹ ਮੰਨੀ ਜਾਏ ਤੇ ਸਾਡੀਆਂ ਆੜੀਆਂ ਮੁਸ਼ਕਲਾਂ ਨੇ ਸੁਣੀਆਂ ਜਾਣ। ਤੇ ਅਸੀਂ ਫੇਰ ਦੁਬਾਰੇ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ, ਰਾਤ 10 ਵਜੇ ਸਾਡੇ ਕੋਲ ਇੱਥੇ ਜ਼ੀਰੋ ਲਾਈਨ ਤੇ ਪਹੁੰਚੇ ਆ। ਅੱਜ ਤੱਕ ਮੰਤਰੀ ਕੋਈ ਵੀ ਜਿਹੜਾ ਵਾ ਜ਼ੀਰੋ ਤੱਕ 10 ਵਜੇ ਕੀ ਦਿਨੇ ਨਹੀਂ ਕੋਈ ਪਹੁੰਚਿਆ ਜੀ। ਤੇ ਇਹ ਮੰਤਰੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਜਿਹੜੇ ਸਾਡੇ ਨਾਲ ਆਣ ਕੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਤੇ ਤਾਂ ਸਾਨੂੰ ਥੋੜਾ ਜਿਹਾ ਇਹ ਆ ਵੀ ਭਰੋਸਾ ਆਇਆ ਵੀ ਕੋਈ ਨਹੀਂ, ਸਰਕਾਰ ਸਾਡੇ ਨਾਲ ਹੈ ਜੀ।
ਨਾ ਨਾ, ਕੋਈ ਨਹੀਂ, ਆਪਾਂ ਸੁਣੋ।
ਇਹਨਾਂ ਮਤਲਬ ਇਸ ਮੰਤਰੀ ਸਾਹਿਬ ਨੇ ਕਦੀ ਮਤਲਬ ਸਿਆਸੀ ਗੱਲਾਂ ਨਹੀਂ ਕੋਈ ਕੀਤੀਆਂ, ਕੋਈ ਮਤਲਬ ਸਿਆਸੀ ਬੰਨੇ ਨਹੀਂ ਗਏ, ਸਾਰਿਆਂ ਨੂੰ ਇਕਜੁੱਟ ਰੱਖਿਆ। ਨਹੀਂ ਤੇ ਬਾਕੀ ਸਾਰੇ ਮੰਤਰੀਆਂ ਨੇ ਸਾਡੇ ਤੇ ਸਿਆਸਤੀ ਕੀਤੀ ਹੋਈ ਹੈ। ਇਹਨਾਂ ਕੱਲਿਆਂ ਨੇ ਨੇਤਾ ਜੀ ਨੇ ਮੰਨ ਲਾ ਆਪਣੇ ਪੈਰ ਵੀ ਗਾਲ ਲਏ ਪਾਣੀ ਦੇ ਵਿੱਚ, ਮਤਲਬ ਇੰਨੀ ਮਿਹਨਤ ਕੀਤੀ ਹੈ ਨਾ, ਸਾਰੇ ਪਰਿਵਾਰ ਨੇ ਕੀਤੀ, ਮਤਲਬ ਇਹਨਾਂ ਦੇ ਪਰਿਵਾਰ ਨੇ ਸਾਰੇ ਨੇ ਮਿਹਨਤ ਕੀਤੀ ਜਿੱਥੇ ਤੋਂ ਮਤਲਬ ਕੀਤਾ।
ਜੇ ਪਹਿਲੀਆਂ ਸਰਕਾਰਾਂ ਸਾਡੇ ਮੰਤਰੀ ਸਾਹਿਬ ਵਾਂਗੂ ਮਿਹਨਤ ਕਰਦੇ ਤੇ ਅੱਜ ਸਾਡਾ ਜਿਹੜਾ ਸੀਗਾ ਉਹ ਬੰਦ ਦਾ ਕੋਈ ਖਤਰਾ ਨਹੀਂ ਸੀ ਸਾਨੂੰ।
ਹਾਂ।
ਜਿੱਦਾਂ ਸਾਡੇ ਮੰਤਰੀ ਸਾਹਿਬ ਪਾਕਿਸਤਾਨ ਤੱਕ ਗਾਂਹ ਤੱਕ ਵੀ ਅਗਲੇ ਫਿਰ ਕੇ ਬੇੜੀਆਂ ਤੱਕ ਆਏ ਨੇ ਤੇ ਸਾਨੂੰ ਖਬਰ ਤੇ ਅਸੀਂ ਵੀ ਸਾਰੇ ਕੋਈ ਸੁਣਦੇ ਹਾਂ, ਪਰ ਸਰਕਾਰ ਕੋ ਉਹੀ ਜਾਣੇ ਨੇ ਜਿਨ੍ਹਾਂ ਨੂੰ ਅਸੀਂ ਚੁਣਿਆ। ਤੇ ਅਸੀਂ ਆਨੇ ਆ ਵੀ ਵੱਧ ਤੋਂ ਵੱਧ ਜਿਹੜੀ ਆ ਉਹ ਇਹਨਾਂ ਦੀ ਮਦਦ ਵੀ ਕੀਤੀ ਜਾਏ।
ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਰਾਤ ਵਾਲੀ ਜਗ੍ਹਾ ਤੇ ਖੜੇ, ਆਪਾਂ ਸਿੰਘੋ ਕੇ ਪਿੰਡ ਜਿਹੜਾ ਧਰਮ ਪ੍ਰਕਾਸ਼ ਚੌਂਕੀ BSF ਦੀ ਜਿਹੜੀ ਉੱਥੇ ਖੜੇ ਆ। ਰਾਤੀ ਮੈਂ ਆਪਣੀ ਸਾਰੀ ਸੰਗਤ ਨਾਲ ਵਾਅਦਾ ਕਰਕੇ ਗਿਆ ਸੀ ਕਿ ਮੈਂ ਸਵੇਰੇ BSF ਨਾਲ ਗੱਲ ਕਰਕੇ ਆਪਾਂ ਇਹਦਾ ਹੱਲ ਕੱਢਾਂਗੇ। ਤੇ ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਸਵੇਰੇ ਤੁਹਾਡੇ ਕਹੂੰਗਾ, ਤੇ ਮੈਂ DC ਸਾਹਿਬ ਨੂੰ ਨਾਲ ਲੈ ਕੇ, SDM ਸਾਹਿਬ ਨੂੰ, ਸਾਰੇ ਅਫਸਰਾਂ ਨੂੰ ਨਾਲ ਲੈ ਕੇ ਆਇਆ।
ਕਿਉਂਕਿ ਬੜਾ ਇਸ਼ੂ ਆ, ਮੈਂ BSF ਨਾਲ ਰਾਤ 12 ਵਜੇ ਤੱਕ ਲੱਗਾ ਰਿਹਾ, ਬੜੇ ਅਫਸਰਾਂ ਨਾਲ ਮੇਰੀ ਗੱਲ ਹੋਈ ਔਰ ਕਿਸੇ ਨੇ ਵੀ ਇਹ ਨਹੀਂ ਮੰਨਿਆ ਕਿ ਅਸੀਂ ਤੁਹਾਨੂੰ, ਮੈਂ ਉਹਨਾਂ ਨੂੰ ਕਿਹਾ ਸੀ ਸਾਨੂੰ 2-2.5 ਫੁੱਟ ਰਸਤਾ ਦੇ ਦਿਓ ਕੰਡਿਆਂ ਵਾਲੀ ਤਾਰ ਤੋਂ। ਮੈਂ ਸਮਝਦਾ ਦੇਸ਼ ਦੀ ਸੁਰੱਖਿਆ ਦਾ ਇਸ਼ੂ ਆ, ਬਹੁਤ ਵੱਡਾ ਇਸ਼ੂ ਆ, ਪਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਸਾਡੇ 10 ਪਿੰਡ ਜਿਹੜੇ ਰੁੜ ਜਾਣੇ ਆ ਜੇ ਸਾਡਾ ਇਹ ਬੰਨ ਚੰਗੀ ਤਰ੍ਹਾਂ ਨਾ ਵੱਜਾ ਤੇ। ਪਰ ਸਾਨੂੰ BSF ਨੇ ਪਰਮਿਸ਼ਨ ਨਹੀਂ ਦਿੱਤੀ, ਤਾਂਹੀਓ ਹੀ ਆਪਾਂ ਹੁਣ ਬਹੁਤ ਔਖੇ ਹੋ ਕੇ ਉੱਪਰ ਦੀ ਤਾਰ ਦੇ, ਕੰਡਿਆਂ ਵਾਲੀ ਤਾਰ ਦੇ ਉੱਪਰ ਦੀ ਆਪਾਂ ਜਿਹੜਾ ਕੰਮ ਕਰ ਰਹੇ ਹਾਂ। ਸੋ ਮੇਰੀ ਬੇਨਤੀ ਆ ਕਿ ਜਿਹੜੇ punjab ਦੇ ਵਿੱਚ ਦੇਖੋ ਸਾਡੇ ਲਈ ਕੋਈ ਪਾਰਟੀ ਨਹੀਂ, ਅਸੀਂ ਤੇ ਪਈ ਅਜਨਾਲੇ ਵਾਲੇ ਤੇ ਉੱਜੜ ਗਏ। ਸਾਡੀ ਤੇ ਜਿਹੜਾ ਬਾਂਹ ਫੜੂ ਅਸੀਂ ਹਰ ਇੱਕ ਨੂੰ ਜੀ ਆਇਆਂ ਕਹਿੰਦੇ ਹਾਂ। ਅਸੀਂ ਤਾਂ ਕਹਿੰਦੇ ਹਾਂ ਸਾਨੂੰ ਬਚਾਓ। ਅਸੀਂ ਤਾਂ ਦੇਖੋ ਫੇਰ ਦੁਬਾਰਾ ਜਿਹੜੇ ਮਤਲਬ ਭਾਰਤੀ ਜਨਤਾ ਪਾਰਟੀ ਦੇ punjab 'ਚ ਲੀਡਰ ਨੇ, ਅਸ਼ਵਨੀ ਜੀ ਪ੍ਰਧਾਨ ਨੇ, ਸੁਨੀਲ ਜਾਖੜ ਜੀ ਪ੍ਰਧਾਨ ਨੇ, ਕੈਪਟਨ ਅਮਰਿੰਦਰ ਸਿੰਘ ਜੀ ਵੱਡੇ ਲੀਡਰ ਨੇ ਉਹਨਾਂ ਦੇ, ਇਹਨਾਂ ਸਾਰੇ ਲੀਡਰਾਂ ਨੂੰ ਕਹਿਣਾ ਚਾਹੁੰਦੇ ਭਈ ਸਾਨੂੰ ਕੇਂਦਰ ਕੋਲੋਂ, ਕਿਉਂਕਿ ਸਾਰੇ ਅਫਸਰਾਂ ਨੇ ਮੈਨੂੰ ਜਵਾਬ ਦੇ ਦਿੱਤਾ ਵੀ ਕੇਂਦਰ ਨਾਲ ਗੱਲ ਕਰੋ ਜੀ, ਉੱਤੇ ਗ੍ਰਹਿ ਮੰਤਰਾਲੇ ਨਾਲ ਗੱਲ ਕਰੋ, ਅਸੀਂ ਗੇਟ ਤਾਂ ਦੇ ਸਕਦੇ ਹਾਂ। ਸਰ ਮੇਰੀ ਇਹਨਾਂ ਨੂੰ ਸਭ ਨੂੰ ਬੇਨਤੀ ਆ, ਇੱਥੋਂ ਤੱਕ ਕਿ ਮੈਂ ਕਹੂੰਗਾ ਕਿ ਯਾਰ ਅਸੀਂ ਫਸੇ ਹਾਂ, ਬਾਰਡਰ ਤੇ ਹਾਂ। ਮੈਂ ਤਾਂ punjab ਦੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਨੂੰ ਵੀ ਬੇਨਤੀ ਕਰੂੰਗਾ ਕਿ ਸਾਡੀ ਆਵਾਜ਼ ਚੁੱਕੋ ਯਾਰ। ਸਾਡੀ ਸੁਖਬੀਰ ਬਾਦਲ ਜੀ ਨੂੰ ਵੀ ਕਹੂੰਗਾ, ਉਹ ਵੀ ਆਏ ਸੀਗੇ ਸਾਡੇ ਇੱਥੇ ਹੁਣੇ ਹੀ ਹੋ ਕੇ ਗਏ 2-4 ਦਿਨ ਪਹਿਲਾਂ। ਸਭ ਨੂੰ ਮੇਰੀ ਬੇਨਤੀ ਹੈ, ਚਾਹੇ ਜਾਖੜ ਜੀ ਨੇ, ਅਸ਼ਵਨੀ ਜੀ ਨੇ, ਬਾਜਵਾ ਜੀ ਨੇ, ਸੁਖਬੀਰ ਬਾਦਲ ਜੀ ਨੇ, ਯਾਰ BSF ਨੇ ਸਾਨੂੰ 2-2.5 ਫੁੱਟ ਰਸਤਾ ਨਹੀਂ ਦਿੱਤਾ। ਸਾਡਾ ਰਿਸਕ ਇਹ ਹੈ ਕਿ ਇਹ ਜੇ ਬੰਨ ਟੁੱਟ ਗਿਆ, ਜੇ ਜਿੱਥੇ ਮੈਂ ਖੜਾ ਜੇ ਇੱਥੋਂ ਤੁਸੀਂ ਬੰਨ ਟੁੱਟ ਗਿਆ ਤੇ ਆ 10 ਪਿੰਡ ਜਿਹੜੇ ਆ ਇਹ ਬੰਨ ਸਭ ਡੁੱਬ ਜਾਣਗੇ, ਸਭ ਬਰਬਾਦ ਹੋ ਜਾਣਗੇ। ਸਾਡੇ 10 ਪਿੰਡਾਂ ਨੂੰ ਬਚਾਉਣ ਲਈ ਤੁਸੀਂ ਸਾਡੀ ਬਾਂਹ ਫੜੋ। ਜਾਂ ਤੁਹਾਨੂੰ ਬਸ ਇੰਨੀ ਬੇਨਤੀ ਕਰਨੀ ਆ, ਕੋਈ ਪਾਰਟੀਬਾਜ਼ੀ ਨਹੀਂ, ਕੋਈ ਸਿਆਸਤ ਨਹੀਂ, ਕੋਈ ਜੋ ਯਾਰ ਮਰਜ਼ੀ ਕਰ ਲਓ, ਸਾਨੂੰ ਜੋ ਕਰਨਾ ਮਖੌਲ ਕਰ ਲਓ, ਟਿੱਚਰਾਂ ਕਰ ਲਓ, ਜੋ ਮਰਜ਼ੀ ਕਰ ਲਓ, ਬਸ ਸਾਡਾ ਯਾਰ ਮਾਮਲਾ ਹੱਲ ਕਰ ਦਿਓ। ਸਾਨੂੰ ਕਹੋ ਕੇਂਦਰ ਨੂੰ, ਮੈਂ ਤਾਂ ਆਪਣੇ CM ਸਾਹਿਬ ਨੂੰ ਵੀ ਕੱਲ੍ਹ ਕਿਹਾ ਸੀ ਕਿ ਕੇਂਦਰ ਨੂੰ ਕਹੋ ਜੀ ਕਿ ਸਾਨੂੰ ਇੱਥੋਂ ਰਸਤਾ ਦੇ ਦੇਣ। ਅਸੀਂ ਆਪਣੇ ਸਾਰੇ ਲੋਕ ਆ ਵੇਖੋ ਲੱਗੇ ਆ, ਸਾਰੇ ਪਿੰਡਾਂ ਦੇ ਲੋਕ ਵਿਚਾਰੇ ਆਏ ਚਿੰਤਤ ਨੇ ਕਿ ਅਸੀਂ ਰੁੜ ਜਾਂਗੇ, ਸਾਰੇ ਲੱਗੇ ਆ ਵਿਚਾਰੇ ਕਿ ਅਸੀਂ ਕੰਮ ਕਰ ਲਾਂਗੇ, ਸਾਨੂੰ ਕੁਛ ਨਹੀਂ ਚਾਹੀਦਾ, ਅਸੀਂ ਕੰਮ ਕਰਾ ਲਾਂਗੇ punjab ਸਰਕਾਰ ਵੱਲੋਂ। ਆ ਲੱਗੇ ਆ ਸਾਡੇ ਬੰਦੇ ਲੱਗੇ ਆ, ਬਸ ਸਾਨੂੰ ਇੱਕ ਰਸਤਾ ਚਾਹੀਦਾ 3-4 ਫੁੱਟ ਦਾ, ਕੰਡਿਆਂ ਵਾਲੀ ਤਾਰ ਦਾ। ਇਹ ਮੈਨੂੰ ਪਤਾ ਕਿਉਂਕਿ BSF ਦੇ ਵੱਡੇ ਵੱਡੇ ਅਫਸਰਾਂ ਨੇ ਮੈਨੂੰ ਰਾਤੀ ਕਹਿ ਦਿੱਤਾ ਜੀ ਹੋਮ ਮਿਨਿਸਟਰੀ ਨਾਲ ਗੱਲ ਕਰੋ। ਸੋ ਮੈਂ ਤਾਂ ਹੋਮ ਮਿਨਿਸਟਰੀ ਨਾਲ ਕਰ ਨਹੀਂ ਸਕਦਾ, ਮੇਰੀ ਇੰਨੀ ਪਹੁੰਚ ਨਹੀਂ। BJP ਵਾਲੇ ਲੀਡਰਾਂ ਨੂੰ ਬੇਨਤੀ ਆ, ਜਾਖੜ ਸਾਹਿਬ ਮੇਰੀ ਗੱਲ ਸੁਣਦੇ ਹੋਣਗੇ, ਅਸ਼ਵਨੀ ਜੀ ਮੇਰੀ ਗੱਲ ਸੁਣਦੇ ਹੋਣਗੇ, ਜੇ ਕੈਪਟਨ ਅਮਰਿੰਦਰ ਸਿੰਘ ਹੋਣੀ ਵੀ ਅੱਜ ਕੱਲ੍ਹ BJP ਦੇ ਲੀਡਰ, ਉਹ ਮੇਰੀ ਗੱਲ ਸੁਣਦੇ ਹੋਣਗੇ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਜੀ ਸੁਣਦੇ ਹੋਣਗੇ, ਸੁਖਬੀਰ ਜੀ ਸੁਣਦੇ ਹੋਣਗੇ।
ਸਭ ਨੂੰ ਬੇਨਤੀ ਹੈ ਯਾਰ, ਪਾਰਟੀ ਪੂਰਟੀ ਛੱਡ ਦਿਓ, ਸਾਨੂੰ ਮਤਲਬ ਜਿਹੜਾ ਸਾਡਾ ਮਸਲਾ ਹੱਲ ਕਰਕੇ ਦਿਓ, ਸਾਨੂੰ ਪਰਮਿਸ਼ਨ ਦਵਾ ਦਿਓ। ਅਸੀਂ ਬੰਨ ਬੁੰਨ ਆਪਣਾ ਪੱਕਾ ਆਪੇ ਕਰ ਲਾਂਗੇ, ਆਪੇ ਆਪਣਾ ਜਿਹੜਾ ਮੁੱਦਾ ਜਿਹੜਾ ਹੱਲ ਕਰ ਲਾਂਗੇ। ਬਸ 3-4 ਫੁੱਟ ਦਾ ਸਾਨੂੰ ਰਸਤਾ ਜਿਹੜਾ ਉਹ ਬੀਐਸਐਫ ਦੇ ਕੋਲੋਂ ਦਵਾ ਦਿਓ। ਬਸ ਇਹ ਬੇਨਤੀ ਕਰਨੀ ਆ। ਸਾਰੇ ਭਰਾ ਜਿਨ੍ਹਾਂ ਦੀਆਂ ਜ਼ਮੀਨਾਂ ਡੁੱਬ ਜਾਣੀਆਂ, ਜਿਨ੍ਹਾਂ ਦੇ ਘਰ ਡੁੱਬ ਜਾਣੇ, ਮੇਰੇ ਨਾਲ ਖੜੇ ਆ। ਸੋ ਮੇਰੀ ਹੱਥ ਜੋੜ ਕੇ ਇੱਕ ਵਾਰ ਸਭ ਲੀਡਰਾਂ ਨੂੰ ਬੇਨਤੀ ਆ, ਕੇਂਦਰ ਸਰਕਾਰ ਨੂੰ ਬੇਨਤੀ ਆ, ਬੀਐਸਐਫ ਦੇ ਡੀਜੀਪੀ ਨੂੰ ਬੇਨਤੀ ਹੈ ਕਿ ਸਰ ਸਾਡੇ ਵੱਲ ਧਿਆਨ ਦਿਓ। ਸਾਨੂੰ ਪੈਸਾ ਤੇ ਕੋਈ ਨਹੀਂ ਦਿੱਤਾ, ਅਸੀਂ 2000 ਕਰੋੜ ਰੁਪਈਆ ਮੰਗਦੇ ਸੀ, ਉਹ ਤਾਂ ਸਾਨੂੰ ਦਿੱਤਾ ਨਹੀਂ ਤੁਸੀਂ। 2 ਫੁੱਟ ਰਸਤਾ ਦੇ ਦਿਓ ਕੰਡਿਆਂ ਵਾਲੀ ਤਾਰ ਦਾ, ਅਸੀਂ ਆਪਣੇ ਪਿੰਡਾਂ ਨੂੰ ਬਚਾ ਲਈਏ, ਇੰਨਾ ਕੰਮ ਹੀ ਕਰ ਦਿਓ। ਅਸੀਂ ਤੇ ਨਾਲੇ ਵਾਲੇ ਵੱਖਰੀ ਗ੍ਰਾਂਟ ਮੰਗਦੇ ਆ, ਉਹ ਨਹੀਂ ਦਿੱਤਾ, ਕੁਝ ਨਹੀਂ ਦਿੱਤਾ, ਜੋ ਦੇ ਰਹੀ ਹੈ punjab ਸਰਕਾਰ ਦੇ ਰਹੀ ਹੈ। ਸੋ ਸੈਂਟਰ ਸਰਕਾਰ ਨੇ ਸਾਨੂੰ ਕੁਝ ਨਹੀਂ ਦਿੱਤਾ, ਬਸ ਆਹ ਰਸਤਾ ਹੀ ਦੇ ਦਿਓ ਯਾਰ, ਤੁਹਾਡਾ ਹੀ ਕੀ ਕਹਿੰਦੇ ਆ, ਤੁਹਾਡਾ ਅਰਦਾਸ ਕਰਾ ਕੇ ਆਵਾਂਗੇ ਕਿ ਕੇਂਦਰ ਸਰਕਾਰ ਨੇ ਬੜਾ ਪਵਿੱਤਰ ਕੰਮ ਕੀਤਾ। ਇਸ ਕਰਕੇ ਥੋੜਾ ਸਾਨੂੰ ਰਸਤਾ ਦਵਾ ਦਿਓ, ਤੁਹਾਨੂੰ ਬੇਨਤੀ ਕਰਨੀ ਆ, ਕਿਉਂਕਿ ਸਾਡਾ ਮੁੱਦਾ ਬੜਾ ਸੀਰੀਅਸ ਆ। ਅੱਜ ਜਿੱਥੇ ਅਸੀਂ ਖੜੇ ਆ, ਇਹ ਧੁੱਸੀ ਬੰਨ ਦੇ ਥੱਲੇ ਪਾਣੀ ਜਿਹੜਾ ਵੜਿਆ, ਪਤਾ ਨਹੀਂ ਕਦੋਂ ਪਿੱਛੋਂ ਵੇਖ ਸਕਦੇ ਹੋ ਤੁਸੀਂ ਕਿੱਡੇ ਜ਼ੋਰ ਦੀ ਪਾਣੀ ਆ, ਪਤਾ ਨਹੀਂ ਕਦੋਂ ਪਾਣੀ ਦੀ ਧੱਕ ਲੱਗ ਗਈ ਤੇ ਇਹਨੇ ਸਭ ਕੁਝ ਰੋੜ ਕੇ ਲੈ ਜਾਣਾ। ਸੋ ਮੈਂ ਇਹ ਬੇਨਤੀ ਕਰਨ ਆਇਆ ਸੀ। ਬਾਕੀ ਮੈਂ ਇਹਨਾਂ ਸਾਰੇ ਪਿੰਡਾਂ ਨੂੰ ਕਿਹਾ ਕਿ ਅਸੀਂ ਨਾਲ ਆ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨਾਲ ਆ, ਅਸੀਂ ਇਹਨਾਂ ਦੇ ਨਾਲ ਆ, ਭਾਵੇਂ ਜੋ ਮਰਜ਼ੀ ਹੋਵੇ ਜੀ, ਜਿੰਨੇ ਜੋਗੇ ਆ ਅਸੀਂ ਰਾਤ ਦਿਨ ਅੱਧੀ ਰਾਤ ਆਵਾਜ਼ ਦੇਣਗੇ, ਅੱਧੀ ਰਾਤ ਇੱਥੇ ਆ ਜਾਂਗੇ। ਜਦੋਂ ਵੀ ਕਹਿਣਗੇ ਕਿਆ ਕਰਦੇ ਹੋ, ਉਸੇ ਲਈ ਕਰ ਦਿਆਂਗੇ। ਸਮਝਦੇ ਦੀ ਗੱਲ? ਬਸ ਤੁਸੀਂ ਸਾਨੂੰ ਯਾਰ ਥੋੜਾ ਜਿਹਾ ਰਸਤਾ ਦਵਾ ਦਿਓ ਕੰਡਿਆਂ ਵਾਲੀ ਤਾਰ ਦਾ, ਇਹ ਤੁਹਾਨੂੰ ਬੇਨਤੀ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤੁਹਾਡੇ ਥਰੂ ਸੈਂਟਰ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਡੀ punjab ਸਰਕਾਰ ਦੀ ਪੂਰੀ ਪੂਰੀ ਬਾਂਹ ਫੜੀ ਜਾਏ। ਬਿਲਕੁਲ ਇਹ ਨਹੀਂ ਵੀ ਉਹਨੂੰ ਟਾਲਿਆ ਨਾ ਜਾਏ। ਜਿਹੜੇ ਸਾਡੇ ਮੰਤਰੀ ਸਾਹਿਬ ਜਾ ਕੇ ਕਿਤੇ ਵੀ ਗੱਲ ਰੱਖਦੇ ਨੇ, ਉਹ ਸੱਚੀ ਬਿਲਕੁਲ 100% ਸੱਚੀ ਕਰਦੇ ਆ। ਆਹ ਵੇਖ ਲਓ, 10 ਪਿੰਡਾਂ ਦੀ ਜ਼ਮੀਨ ਆ ਜਿਹੜੀ, ਤੇ 10 ਪਿੰਡਾਂ ਦੇ ਜ਼ਿਮੀਂਦਾਰ ਨੇ ਇੱਥੇ। ਤੇ ਜਿਹੜੇ ਅੱਜ ਮੰਤਰੀ ਸਾਹਿਬ ਨੂੰ ਅਸੀਂ ਧੰਨਵਾਦ ਕਰਦੇ ਹਾਂ ਵੀ ਰਾਤੀ ਵੀ ਸਾਡੀ ਬਾਤ ਤੇ ਪੁੱਛਣ ਆਏ ਨੇ। ਆਪਣੇ ਕਹਿੰਦੇ ਨੇ ਵੀ ਔਖੇ ਵੇਲੇ ਸਾਥ ਛੱਡਦੇ, ਪਰ ਸਾਡਾ ਮੰਤਰੀ ਸਾਹਿਬ ਨੇ ਸਾਥ ਨਹੀਂ ਛੱਡਿਆ, ਜ਼ੀਰੋ ਲਾਈਨ ਤੱਕ ਪਹੁੰਚੇ ਆ। ਆਪਾਂ ਸੈਂਟਰ ਸਰਕਾਰ ਨੂੰ ਆਪਣੀ ਸਰਕਾਰ ਦੇ ਰਾਹੀਂ ਅਸੀਂ ਕਹਿਣਾ ਚਾਹੁੰਦੇ ਆ ਵੀ ਸਾਡੀ ਜਿਹੜੀ ਆ ਕੰਡਿਆਂ ਵਾਲੀ ਤਾਰ ਹੈ, ਇਹਦੇ ਨਾਲੋਂ ਜਿਹੜਾ ਰਾਵੀ ਦਾ ਨੱਕਾ ਜਿਹੜਾ ਰੈਸ਼ ਦੇ ਵਿੱਚ ਆ ਰਿਹਾ, ਇਹਨੂੰ ਖੋਲਣ ਦੀ ਸਾਨੂੰ ਇਜਾਜ਼ਤ ਦੇਣ, ਸਾਡੇ ਮੰਤਰੀ ਸਾਹਿਬ ਨੂੰ ਹੁਕਮ ਦੇਣ ਵੀ ਇਹ ਜਿਹੜੀ ਆ ਤਾਰ ਜਿਹੜੀ ਆ ਉਹ ਪਰੇ ਹਟਾ ਦੇਣ। ਤੇ ਕਿਉਂਕਿ ਸਾਡੀ ਜਿੰਨੀ ਆਬਾਦੀ ਹੈਗੀ ਆ, ਇਹ ਨਹੀਂ ਆ ਜੀ ਜੇ ਸਾਡੀ 100 ਏਕੜ ਜ਼ਮੀਨ ਖਰਾਬ ਹੋ ਜਾਂਦੀ ਹੈ ਤੇ ਇਹਦੇ ਵਿੱਚ ਬੱਚੇ ਵੀ ਰੁੜਨ ਦਾ ਖਤਰਾ ਇੱਥੋਂ ਤੱਕ ਪੈਦਾ ਹੋ ਜਾਂਦਾ ਇਹਨਾਂ ਪਿੰਡਾਂ ਤੇ, ਕਿਉਂਕਿ ਅਸੀਂ ਨਿਕਲ ਨਹੀਂ ਸਕਦੇ ਕਿਸੇ ਵੀ। ਅਸੀਂ ਇਸ ਕਰਕੇ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ punjab ਸਰਕਾਰ ਸਾਡੀ ਆਪਣੀ ਸਰਕਾਰ ਹੈ ਤੇ ਸੈਂਟਰ ਸਰਕਾਰ ਨੂੰ ਇਹ ਅਸੀਂ ਸਾਰੇ ਪਾਸਿਓਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜੋ ਮੰਤਰੀ ਸਾਹਿਬ ਕਹਿ ਰਹੇ ਨੇ ਉਹ ਮੰਨੀ ਜਾਏ ਤੇ ਸਾਡੀਆਂ ਆੜੀਆਂ ਮੁਸ਼ਕਲਾਂ ਨੇ ਸੁਣੀਆਂ ਜਾਣ। ਤੇ ਅਸੀਂ ਫੇਰ ਦੁਬਾਰੇ ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ, ਰਾਤ 10 ਵਜੇ ਸਾਡੇ ਕੋਲ ਇੱਥੇ ਜ਼ੀਰੋ ਲਾਈਨ ਤੇ ਪਹੁੰਚੇ ਆ। ਅੱਜ ਤੱਕ ਮੰਤਰੀ ਕੋਈ ਵੀ ਜਿਹੜਾ ਵਾ ਜ਼ੀਰੋ ਤੱਕ 10 ਵਜੇ ਕੀ ਦਿਨੇ ਨਹੀਂ ਕੋਈ ਪਹੁੰਚਿਆ ਜੀ। ਤੇ ਇਹ ਮੰਤਰੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਜਿਹੜੇ ਸਾਡੇ ਨਾਲ ਆਣ ਕੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ, ਤੇ ਤਾਂ ਸਾਨੂੰ ਥੋੜਾ ਜਿਹਾ ਇਹ ਆ ਵੀ ਭਰੋਸਾ ਆਇਆ ਵੀ ਕੋਈ ਨਹੀਂ, ਸਰਕਾਰ ਸਾਡੇ ਨਾਲ ਹੈ ਜੀ।
ਨਾ ਨਾ, ਕੋਈ ਨਹੀਂ।
ਇਹਨਾਂ ਮਤਲਬ ਇਸ ਮੰਤਰੀ ਸਾਹਿਬ ਨੇ ਕਦੀ ਮਤਲਬ ਸਿਆਸੀ ਗੱਲਾਂ ਨਹੀਂ ਕੋਈ ਕੀਤੀਆਂ, ਕੋਈ ਮਤਲਬ ਸਿਆਸੀ ਬੰਨੇ ਨਹੀਂ ਗਏ, ਸਾਰਿਆਂ ਨੂੰ ਇਕਜੁੱਟ ਰੱਖਿਆ।
ਆਪਾਂ ਸੁਣੋ।
ਨਹੀਂ ਤੇ ਬਾਕੀ ਸਾਰੇ ਮੰਤਰੀਆਂ ਨੇ ਸਾਡੇ ਤੇ ਸਿਆਸਤੀ ਕੀਤੀ ਹੋਈ ਹੈ। ਇਹਨਾਂ ਕੱਲਿਆਂ ਨੇ ਨੇਤਾ ਜੀ ਨੇ ਮੰਨ ਲਾ ਆਪਣੇ ਪੈਰ ਵੀ ਗਾਲ ਲਏ ਪਾਣੀ ਦੇ ਵਿੱਚ, ਮਤਲਬ ਇੰਨੀ ਮਿਹਨਤ ਕੀਤੀ ਹੈ ਨਾ ਸਾਰੇ ਪਰਿਵਾਰ ਨੇ ਕੀਤੀ, ਮਤਲਬ ਇਹਨਾਂ ਦੇ ਪਰਿਵਾਰ ਨੇ ਸਾਰੇ ਨੇ ਮਿਹਨਤ ਕੀਤੀ ਜਿੱਥੇ ਤੋਂ ਮਤਲਬ ਕੀਤਾ।
ਜੇ ਪਹਿਲੀਆਂ ਸਰਕਾਰਾਂ ਸਾਡੇ ਮੰਤਰੀ ਸਾਹਿਬ ਵਾਂਗੂ ਮਿਹਨਤ ਕਰਦੇ ਤੇ ਅੱਜ ਸਾਡਾ ਜਿਹੜਾ ਸੀਗਾ ਉਹ ਬੰਦ ਦਾ ਕੋਈ ਖਤਰਾ ਨਹੀਂ ਸੀ ਸਾਨੂੰ।
ਹਾਂ।
ਜਿੱਦਾਂ ਸਾਡੇ ਮੰਤਰੀ ਸਾਹਿਬ ਪਾਕਿਸਤਾਨ ਤੱਕ ਗਾਂਹ ਤੱਕ ਵੀ ਅਗਲੇ ਫਿਰ ਕੇ ਬੇੜੀਆਂ ਤੱਕ ਆਏ ਨੇ ਤੇ ਖਬਰ ਤੇ ਅਸੀਂ ਵੀ ਸਾਰੇ ਕੋਈ ਸੁਣਦੇ ਆ, ਪਰ ਸਰਕਾਰ ਕੋ ਉਹੀ ਜਾਣੇ ਨੇ ਜਿਨ੍ਹਾਂ ਨੂੰ ਅਸੀਂ ਚੁਣਿਆ ਤੇ ਅਸੀਂ ਆਨੇ ਆ ਵੀ ਵੱਧ ਤੋਂ ਵੱਧ ਜਿਹੜੀ ਆ ਉਹ ਇਹਨਾਂ ਦੀ ਮਦਦ ਵੀ ਕੀਤੀ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।